ਜੋ ਬੋਲੇ ਸੋ ਨਿਰਭੈ।
ਖਿੱਚੀ ਵੀਡੀਓ ਬਣਾਉਣੀ ਨਾਲ ਨਾਲ ਨਾਲ।
ਨਾਲ ਹੁਣ ਵਾਈਟ ਕਰ ਲਾ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਗੱਦੀ ਨਸ਼ੀਨ ਸਤਿਗੁਰੂ ਮਲਕੀਤਨਾਥ ਮਹਾਰਾਜ ਕੀ ਜੈ। ਅੱਜ ਪਰਿਵਾਰ ਦਾ ਵਾਧਾ ਕੀਤਾ ਗਿਆ ਵਾ। ਸਾਡੇ ਨੌਜਵਾਨ ਜਿਹੜੀ ਪੀੜ੍ਹੀ ਆ, ਉਹ ਜਥੇਬੰਦੀ ਨਾਲ ਜੁੜਨ ਜਾ ਰਹੀ ਆ। ਮੈਂ ਪੰਜਾਬ ਪ੍ਰਧਾਨ ਹੋਣ ਦੇ ਨਾਤੇ ਸਾਡੇ ਬਹੁਤ ਹੀ ਸਤਿਕਾਰਯੋਗ ਹਮਿੰਦਰ ਸਿੰਘ ਜੀ ਹਮੀਰਾ ਜੀ, ਜਿਨ੍ਹਾਂ ਦੀ ਵਾਲਮੀਕ ਮਜ਼ਬੀ ਸਿੱਖ ਮੋਰਚਾ ਰਜਿਸਟਰ ਪੰਜਾਬ, ਉਹ ਜਥੇਬੰਦੀ ਵਿੱਚ ਪਰਿਵਾਰ ਦਾ ਵਾਧਾ ਕੀਤਾ ਗਿਆ ਵਾ। ਕਾਨਾ ਜੀ
ਕਰਨ ਸੱਭਰਵਾਲ।
ਕਰਨ ਸੱਭਰਵਾਲ ਨੂੰ ਜਿਹੜਾ ਵਾ ਇਹਦੇ ਕੱਦਵਾਰ ਤੋਂ ਮੁਤਾਬਕ ਇਹਨੂੰ ਜਿਹੜਾ ਅਹੁਦਾ ਬਖਸ਼ਿਆ ਜਾਊਗਾ ਜਥੇਬੰਦੀ ਵੱਲੋਂ। ਸਾਡੇ ਸੋਨੂ ਜੀ,
ਸੋਨੂ ਗਿੱਲ,
ਸੋਨੂ ਗਿੱਲ ਜੀ, ਇਹਨਾਂ ਨੂੰ ਵੀ ਇਹਨਾਂ ਦੇ ਮੁਤਾਬਕ ਹੀ ਜਥੇਬੰਦੀ ਦੇ ਵਿੱਚ ਸ਼ਾਮਲ ਕੀਤਾ ਜਾਊਗਾ। ਇਹਨਾਂ ਨੂੰ ਬਣਦਾ ਜਿਹੜਾ ਮਾਨ ਸਨਮਾਨ ਜਿਹੜਾ ਵਾ ਬਖਸ਼ਿਆ ਜਾਊਗਾ। ਨਾਲ ਦੇ ਨਾਲ ਹੀ ਇਹ ਜਿਹੜੇ ਸਮਾਜ ਦੇ ਕੰਮ ਅੱਗੇ ਵੀ ਕਰਾਉਂਦੇ ਆ ਤੇ ਕਰਾਉਂਦੇ ਰਹਿਣਗੇ। ਜਥੇਬੰਦੀ ਇਹਦੇ ਨਾਲ ਹਮੇਸ਼ਾ ਹੀ ਡਟ ਕੇ ਖੜੂਗੀ। ਇਹਨਾਂ ਦਾ ਜਿੱਥੇ ਵੀ ਇਹਨਾਂ ਨੂੰ ਲੋੜ ਪੈਂਦੀ ਆ, ਮੈਂ ਦਿਨ ਰਾਤ ਇਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਆ। ਹੁਣ ਮਾੜਾ ਜਿਹਾ ਬੋਲ ਕੇ।
ਜੀ, ਮੈਂ ਕਰਨ ਸੱਭਰਵਾਲ, ਬਾਬਾ ਮਨਜੀਤ ਸਿੰਘ ਸੈਣੀ ਜੀ ਦਾ ਮੈਂ ਬਹੁਤ ਦਿਲੋਂ ਧੰਨਵਾਦ ਕਰਦਾ ਵਾਂ ਜੀ। ਇਹਨਾਂ ਨੇ ਸਾਨੂੰ ਜੋ ਇੱਜ਼ਤ ਸਨਮਾਨ ਬਖਸ਼ਿਆ ਵਾ, ਮੇਰੇ ਵੱਡੇ ਭਰਾ ਰਾਹੁਲ ਭਾਈ, ਸੋਨੂ ਗਿੱਲ ਜੀ, ਅਭੀ ਭਗਤ ਜੀ, ਰੀਤੀ ਭਗਤ ਤੇ ਆਪਣੇ ਕਪਿਲ ਭਾਈ, ਮੈਂ ਇਹਨਾਂ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਕਿ ਜੋ ਮੇਰੇ ਨਾਲ ਚੱਲ ਕੇ ਬਾਬਾ ਮਨਜੀਤ ਸਿੰਘ ਜੀ ਤੋਂ ਆਏ ਆ ਤੇ ਜੋ ਇਹਨਾਂ ਨੇ ਮੈਨੂੰ ਸਨਮਾਨ ਬਖਸ਼ਿਆ ਵਾ, ਮੈਂ ਇਹਨਾਂ ਦਾ ਵੀ ਬਹੁਤ ਦਿਲੋਂ ਧੰਨਵਾਦ ਕਰਦਾ ਵਾਂ ਜੀ। ਜੈ ਵਾਲਮੀਕੀ ਜੀ।
ਬੋਲੇ ਸੋ ਨਿਰਭੈ, ਪ੍ਰਭੂ ਵਾਲਮੀਕਿ ਮਹਾਰਾਜ ਕੀ ਜੈ। ਮੈਂ ਸੋਨੂ ਗਿੱਲ, ਜੋ ਕਿ ਸਾਡੇ ਮਲਕੀਤ ਸੈਣੀ ਜੀ ਬਾਬਾ ਜੀ, ਜਿਨ੍ਹਾਂ ਮੈਨੂੰ ਬਹੁਤ ਮਾਣ ਬਖਸ਼ਿਆ ਅੱਜ, ਇਹਨਾਂ ਨੇ ਮੈਨੂੰ ਅਹੁਦੇਦਾਰੀ ਬਖਸ਼ੀ ਹੈ ਜੀ। ਤੇ ਵੀਰ ਭਰਾ ਜਿਹੜੇ ਆਏ ਆ, ਉਹ ਸਾਡੇ ਮਾਤਾ ਜੀ, ਜਿਨ੍ਹਾਂ ਮੇਰੇ ਤੇ ਹੱਥ ਰੱਖਿਆ ਸਿਰ ਤੇ, ਮੈਂ ਬਹੁਤ ਦਿਲੋਂ ਇਹਨਾਂ ਦਾ ਧੰਨਵਾਦ ਕਰਦਾ ਹਾਂ। ਜੈ ਵਾਲਮੀਕੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਅੱਜ ਮੇਰੇ ਛੋਟੇ ਵੀਰ ਕਰਨ ਸੱਭਰਵਾਲ ਜੀ ਤੇ ਸੋਨੂ ਭਾਜੀ ਨੂੰ ਆਪਾਂ ਆਪਣੇ ਪਰਿਵਾਰ 'ਚ ਸ਼ਾਮਲ ਕੀਤਾ। ਮੈਂ ਮਾਝਾ ਜ਼ੋਨ ਦਾ ਅਹ, ਜਨਰਲ ਅਹ, ਮਾਝਾ ਜ਼ੋਨ ਦਾ ਪ੍ਰਧਾਨ ਅਹ, ਪੰਜਾਬ ਅਹ, ਭਗਵਾਨ ਵਾਲਮੀਕਿ ਮਜ਼ਬੀ ਸਿੱਖ ਮੋਰਚੇ ਵੱਲੋਂ ਇਹਨਾਂ ਨੂੰ ਆਪਾਂ ਆਪਣੀ ਟੀਮ ਸ਼ਾਮਿਲ ਕੀਤਾ। ਮੇਰੇ ਹੋਰ ਅਹ, ਛੋਟੇ ਵੀਰ ਅਭੀ, ਮੇਰੇ ਹੋਰ ਵੀ ਭਰਾ ਨਾਲ ਨੇ ਸਾਰੇ, ਤੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਤੇ ਇਹ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜਨਗੇ ਤੇ ਸਮਾਜ 'ਚ ਹੋਰ ਵੀ ਕੰਮ ਵਧੀਆ ਕਰਨਗੇ। ਜੈ ਵਾਲਮੀਕੀ।